ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਕੌਰ, ਪਿੰਡ ਮਾਨਕਪੁਰੇ ਤੋਂ। ਜਿੱਦਾਂ ਕਿ ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਪੰਜਾਬ ਵਿੱਚ ਆਏ ਦਿਨ ਮੌਤਾਂ ਦਾ ਕਾਰਨ ਬਣ ਰਿਹਾ ਹੈ ਨਸ਼ਾ। ਆਏ ਦਿਨ ਕਿਸੇ ਨਾ ਕਿਸੇ ਨੌਜਵਾਨ ਦੀ ਪੋਸਟ ਮੈਂ ਵੇਖਦੀ ਆ ਨੈੱਟ ਦੇ ਉੱਤੇ। ਅਕਸਰ ਹੀ ਲੋਕੀ ਕਹਿ ਦਿੰਦੇ ਆ ਕਿ ਫਲਾਨੇ ਨੂੰ ਅਟੈਕ ਹੋ ਗਿਆ ਜੀ, ਉਹਨੂੰ ਸਾਇਲੈਂਟ ਅਟੈਕ ਹੋ ਗਿਆ। ਅਸਲ ਦੇ ਵਿੱਚ ਉਹ ਸਾਰੀਆਂ ਮੌਤਾਂ ਨਸ਼ੇ ਦੇ ਨਾਲ ਹੋ ਰਹੀਆਂ ਏ। ਜੇ ਨਹੀਂ ਯਕੀਨ ਤੇ ਪੋਸਟਮਾਰਟਮ ਕਰਾ ਕੇ ਵੇਖ ਲਓ। ਸੌ ਪਰਸੈਂਟ ਇਹਦੇ ਵਿੱਚ ਸਰਕਾਰ ਦੇ ਬੰਦਿਆਂ ਦੇ ਹੱਥ ਆ, ਕਿਉਂਕਿ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਸਰਕਾਰ ਸਾਰਾ ਕੁਝ ਲੁਕਾਉਣ ਵਾਸਤੇ ਕਿੰਨੀ ਮਾਹਿਰ ਆ, ਕਿੰਨੀਆਂ ਇਹਨਾਂ ਨੇ ਡਿਗਰੀਆਂ ਕੀਤੀਆਂ ਏ ਨਸ਼ੇ ਨੂੰ ਵੇਚਣ ਵਾਸਤੇ, ਨਸ਼ੇ ਨੂੰ ਵਿਕਾਉਣ ਵਾਸਤੇ। ਅੱਜ ਤੱਕ ਕਿਸੇ ਨੇ ਨਸ਼ੇ ਨੂੰ ਬੰਦ ਕਰਨ ਦੀ ਸਲਾਹ ਨਹੀਂ ਦਿੱਤੀ, ਸਾਰਿਆਂ ਨੇ ਨਸ਼ਾ ਚਲਾਉਣ ਦੀ ਸਲਾਹ ਦਿੱਤੀ ਆ। ਤੇ ਜਿੱਥੇ ਤੁਸੀਂ ਸਾਰੇ ਜਣੇ ਪੰਜਾਬ ਵਾਲੇ ਕਹਿ ਰਹੇ ਹੋ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ ਏ, ਉਸੇ ਹੀ ਲੜੀ ਤਹਿਤ ਮੇਰੇ ਘਰ ਦਾ ਸਾਰਾ ਸਮਾਨ ਵਿਕ ਗਿਆ ਏ। ਮੇਰੇ ਘਰ ਵਿੱਚ ਨਸ਼ਿਆਂ ਦਾ ਵਿਰੋਧ ਨਹੀਂ, ਮੇਰੇ ਘਰ ਵਿੱਚ ਨਸ਼ਿਆਂ ਦਾ ਯੁੱਧ ਚੱਲਣ ਡਿਆ ਏ। ਮੇਰਾ ਬੰਦਾ ਡੇਲੀ ਨਸ਼ਾ ਕਰਦਾ ਏ, ਡੇਲੀ ਸਾਡੇ ਤੋਂ ਪੈਸੇ ਮੰਗਦਾ ਏ। ਪਿਛਲੇ ਕਈ ਦਿਨਾਂ ਤੋਂ ਉਹ ਸਾਡਾ ਸਾਰਾ ਸਮਾਨ ਸੱਤਾ ਵੇਚ ਕੇ ਫਰਾਰ ਆ। ਸਰਕਾਰਾਂ ਨੂੰ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਗੀ, ਕੋਈ ਕੁਛ ਨਹੀਂ ਗਾ। ਤੁਹਾਡੀ ਮੁਸ਼ਕਲ ਆ, ਤੁਸੀਂ ਹੱਲ ਕਰੋ ਨਾ ਕਰੋ, ਉਹ ਤੁਹਾਡੀ ਜ਼ਿੰਮੇਵਾਰੀ ਆ। ਬਾਕੀ ਸਰਕਾਰਾਂ ਦਾ ਸਿਰਫ ਇੱਕੋ ਇੱਕੋ ਆ, ਤੁਹਾਡੇ ਤੋਂ ਵੋਟ ਲੈਣੀ ਤੇ ਤੁਹਾਨੂੰ ਠੇਂਗਾ ਵਿਖਾਉਣਾ।